ਸਾਡਾ ਸਾਰੇ ਲੋਕ ਪਾਣੀ 'ਚ ਰੁੜ ਚੱਲੇ ਆ ਤੇ ਸਾਡਾ ਕਿਸੇ ਨੇ ਹਾਲ ਪੁੱਛਿਆ? ਆਪਾਂ ਮੂੰਹ ਚੱਕ ਕੇ ਚੱਕ ਕੇ ਕੜਛੀਆਂ ਪਤੀਲੇ ਤੇ ਤੁਰ ਪੈਂਦੇ ਆ ਜੀ, ਕਦੀ ਗਾਜ਼ਾ ਨੂੰ ਚੱਲੇ ਆ ਜੀ, ਕਦੀ ਉੱਥੇ ਨੂੰ ਚੱਲੇ ਆ, ਪੰਜਾਬੀ ਆ ਗਏ ਓਏ। ਪੰਜਾਬੀਆਂ ਨੇ ਸਾਲਾ ਠੇਕਾ ਲਿਆ ਦੁਨੀਆ ਦਾ। ਸੱਠ ਤੋਂ ਜ਼ਿਆਦਾ ਦੇਸ਼ ਆ ਅਰਬੀਆਂ ਦੇ, ਇਹਨਾਂ ਕੋਲ ਇੰਨਾ ਪੈਸਾ ਸਾਲਿਆਂ ਕੋਲ। ਕਿਸੇ ਨੇ ਪੁੱਛਿਆ? ਕਿਸੇ ਇੱਕ ਇੱਕ ਨੇ ਵੀ ਕਿਸੇ ਨੇ ਪੈਸੇ ਦਿੱਤੇ ਕਿਸੇ ਨੇ? ਉਹ ਬਾਈ ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੀ ਵੀਡੀਓ ਉਹੀ ਲਾਈਕ ਤੇ ਸ਼ੇਅਰ ਕਰਿਓ ਜੋ ਚਾਹੁੰਦੇ ਆ ਸਾਡਾ ਪੰਜਾਬੀਆਂ ਦਾ ਪੈਸਾ ਸਾਡੇ ਲੋਕਾਂ ਤੇ ਲਾਇਆ ਜਾਵੇ। ਯਾਰ ਰੋਣਾ ਨਿਕਲਦਾ ਤਸਵੀਰਾਂ ਦੇਖ ਕੇ। ਇਹ ਚੱਕ ਕੇ ਕੜਛੀਆਂ ਪਤੀਲੇ ਆ ਜਾਓ ਜੀ, ਗਾਜ਼ਾ ਨੂੰ ਚੱਲੀਏ ਜੀ, ਸੀਰੀਆ ਨੂੰ ਚੱਲੀਏ ਜੀ, ਇਰਾਕ ਨੂੰ ਚੱਲੀਏ ਜੀ। ਵਾਪਸ ਦੇਖਣਗੇ ਆਪਣੇ ਲੋਕਾਂ ਨੂੰ। ਸਾਰਾ ਪੰਜਾਬੀ ਲੋਕ ਈਸਾਈ ਹੋ ਗਏ ਆ, ਤੁਸੀਂ ਉਹਨਾਂ ਤੋਂ ਕੀ ਲੈਣਾ? ਸੱਠ ਦੇਸ਼ ਆ ਉਹਨਾਂ ਦੇ, ਉਹਨਾਂ ਸਾਲਿਆਂ ਕੋਲ ਥੋੜਾ ਪੈਸਾ ਅਰਬੀਆਂ ਕੋਲ, ਆਪਣੇ ਲੋਕਾਂ ਦਾ ਆਪੇ ਹੀ ਦੇਖਣ। ਪਹਿਲਾਂ ਆਪਣੇ ਲੋਕ ਤਾਂ ਦੇਖੋ। ਰੌਲਾ ਪਾਇਆ ਹੁੰਦਾ ਵੀ ਭਾਈ ਲੋਕ ਡੇਰਿਆਂ ਤੇ ਜਾਂਦੇ, ਡੇਰਿਆਂ ਤੇ ਕਿਉਂ ਨਾ ਜਾਣ? ਡੇਰਿਆਂ ਵਾਲੇ ਲੋਕਾਂ ਨੂੰ ਸਾਰਾ ਕੁਝ ਦਿੰਦੇ ਆ, ਖਾਣ ਲਈ ਦਿੰਦੇ ਆ, ਰਹਿਣ ਲਈ ਦਿੰਦੇ ਆ, ਮਕਾਨ ਦਿੰਦੇ ਆ, ਸਾਰਾ ਕੁਝ ਦਿੰਦੇ ਆ। ਲੋਕ ਡੇਰਿਆਂ ਤੇ ਕਾਹਤੇ ਨਾ ਜਾਣ? ਤੁਸੀਂ ਮੂੰਹ ਚੱਕ ਕੇ ਕੜਛੀਆਂ ਚੱਕ ਕੇ ਤੁਰ ਪੈਂਦੇ ਜਿੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ। ਇੱਥੇ ਜੀ ਇੰਨੇ ਨਲਕੇ ਲਵਾਤੇ, ਇੱਥੇ ਆਹ ਕਰਤਾ ਜੀ। ਉਹ ਬਾਈ ਮੇਰੇ ਲੋਕੋ ਅਕਲ ਕਰੋ, ਅਕਲ ਕਰੋ। ਕਦੋਂ ਤੁਹਾਨੂੰ ਅਕਲ ਆਉਣੀ? ਤੁਹਾਨੂੰ ਪੰਪ ਦੇ ਕੇ ਵੀ ਪੰਜਾਬੀ ਭਲਾ ਕਰਨ ਵਾਲੇ ਲੋਕ ਆ, ਠੀਕ ਹੈ ਭਲਾ ਕਰਨ ਵਾਲੇ, ਭੈਣੋ ਆਪਣਾ ਤਾਂ ਭਲਾ ਕਰ ਲਓ ਪਹਿਲਾਂ। ਮੈਂ ਕਲਪਿਆ ਪਿਆ, ਮੇਰਾ ਬੱਸ ਨਹੀਂ ਚੱਲਦਾ ਭਰਾਵੋ। ਮੈਂ ਇੱਕੋ ਹੀ ਗੱਲ ਕਹਿਣੀ, ਮੇਰੀ ਫੇਰ ਉਹੀ ਗੱਲ ਆ, ਆਹ ਵੀਡੀਓ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਜਾਣੀ ਚਾਹੀਦੀ ਆ। ਜੋ ਚਾਹੁੰਦਾ ਵੀ ਪਹਿਲਾਂ ਪੰਜਾਬੀਆਂ ਦਾ ਪੈਸਾ ਪੰਜਾਬੀਆਂ ਤੇ ਲੱਗੇ, ਉਹੀ ਵੀਡੀਓ ਲਾਈਕ ਸ਼ੇਅਰ ਕਰਿਓ। ਬਾਕੀ ਜੋ ਚਾਹੁੰਦੇ ਬਾਹਰ ਖੇ ਖਾਈ ਚਲੋ, ਸਾਡਾ ਕੋਈ ਲੈਣਾ ਦੇਣਾ ਨਹੀਂ। ਯਾਰ ਸੋਚ ਕੇ ਤਾਂ ਦੇਖੋ, ਕਿੰਨੇ ਦੋ ਦੋ ਸੌ ਤੋਂ ਵੱਧ ਦੇਸ਼ ਆ ਦੁਨੀਆ 'ਚ, ਕੋਈ ਆਇਆ ਸਾਡੀ ਹੈਲਪ ਲਈ? ਆਇਆ ਕੋਈ? ਇੱਕ ਬੰਦਾ ਦੱਸੋ, ਇੱਕ ਬੰਦਾ ਆਇਆ ਹੋਵੇ ਮੈਨੂੰ ਇੱਕ ਬੰਦਾ। ਉਹ ਦੇਸ਼ਾਂ ਦੀ ਤਾਂ ਛੱਡੋ, ਸਾਲੇ ਹਿਮਾਚਲ ਵਾਲੇ ਨਹੀਂ ਆਏ। ਹਿਮਾਚਲ 'ਚ ਕੋਈ ਪਹਾੜ ਡਿੱਗਦਾ ਤੇ ਤੁਸੀਂ ਚੱਕ ਕੇ ਤੁਰ ਪੈਂਦੇ ਆ ਜੀ, ਆ ਗਏ ਜੀ ਪੰਜਾਬੀ ਹੈਲਪ ਕਰਨ। ਤੁਹਾਡੇ ਲਈ ਕੌਣ ਆਉਂਦਾ ਆ? ਅਕਲ ਕਦੋਂ ਆਉਣੀ ਸਾਨੂੰ? ਇਹਨਾਂ ਫੁਕਰੀਆਂ ਨੇ ਸਾਨੂੰ ਮਾਰ ਲਿਆ ਸੀ ਜੀ, ਪੰਜਾਬੀਆਂ ਅਸੀਂ ਜੀ ਭਲਾ ਕਰਦੇ ਆ, ਅਸੀਂ ਆਹ ਕਰਦੇ। ਤੁਹਾਡਾ ਭਲਾ ਕੌਣ ਕਰਦਾ? ਸਾਡੇ ਲੋਕਾਂ ਨੂੰ ਲਾਲਚ ਦੇ ਕੇ ਕੋਈ ਆਪਣੇ ਡੇਰੇ ਤੇ ਲਿਜਾਈ ਜਾਂਦਾ, ਕੋਈ ਆਪਣੇ ਪਾਸੇ ਲਿਜਾਈ ਜਾਂਦਾ। ਤੁਸੀਂ ਤੁਰੇ ਫਿਰੋ ਇੱਥੇ ਕੜਛੀਆਂ ਚੱਕ ਕੇ। ਕਿੰਨੇ ਲੱਖਾਂ ਮਿਲੀਅਨਾਂ ਡਾਲਰਾਂ ਦਾ ਸਮਾਨ ਤੁਸੀਂ ਦੂਜੇ ਦੇਸ਼ਾਂ ਨੂੰ ਦੇਈ ਜਾਂਦੇ ਯਾਰ। ਉਹ ਬਾਈ ਮੇਰੀ ਬੇਨਤੀ ਆ, ਕਿਸੇ ਵੀ ਇਦਾਂ ਦੀ ਸੰਸਥਾ ਨੂੰ ਸਾਲੀ ਪੰਜੀ ਨਾ ਦਿਓ। ਆਪਾਂ ਨਾ ਨਹੀਂ ਕਿਸੇ ਸੰਸਥਾ ਸੰਸਥਾ ਦਾ ਲਿਆ ਨਾ ਲੈਣਾ, ਕਿਸੇ ਵੀ ਸੰਸਥਾ ਨੂੰ ਪੰਜੀ ਨਹੀਂ ਦੇਣੀ ਜਿਹੜੇ ਸਾਲੇ ਬਾਹਰ ਲੋਕਾਂ ਨੂੰ ਫਾਇਦਾ ਦਿੰਦੇ ਆ। ਪਹਿਲਾਂ ਆਪਣੇ ਲੋਕਾਂ ਨੂੰ ਦਿਓ। ਜੇ ਤੁਹਾਨੂੰ ਦੀਦਾ ਨਹੀਂ ਤੁਹਾਡੇ ਪਿੰਡ 'ਚ ਕੋਈ, ਮੈਨੂੰ ਦੱਸੋ, ਮੈਂ ਲੱਭ ਦਿੰਦਾ ਆ। ਕਿੰਨੇ ਆਪਣੇ ਸਿੱਖ ਲੋਕ ਆ ਯਾਰ ਮਾੜੇ ਹਾਲਾਂ 'ਚ ਆ, ਨਿਆਣਿਆਂ ਦੇ ਮਾੜੇ ਹਾਲ ਆ। ਐਵੇਂ ਥੋੜਾ ਲੋਕ ਡੇਰਿਆਂ ਤੇ ਜਾਂਦੇ ਜਾਂ ਈਸਾਈ ਹੋ ਗਿਆ ਸਾਰਾ ਉਧਰ ਏਰੀਆ। ਬਾਈ ਉਹਨਾਂ ਨੂੰ ਮਿਲਦਾ ਆ, ਮਕਾਨ ਮਿਲਦੇ ਆ, ਰੋਟੀ ਪਾਣੀ ਮਿਲਦਾ, ਹੈਲਪ ਹੁੰਦੀ ਆ। ਜਿਹੜੇ ਪਾਣੀ 'ਚ ਰੁੜੇ ਆ ਉਹਨਾਂ ਨੂੰ ਉਹਨਾਂ ਨੇ ਪਸ਼ੂ ਲੈ ਕੇ ਦੇਣੇ ਆ, ਤੁਸੀਂ ਕੀ ਲੈ ਕੇ ਦੇਣਾ? ਛੁੰਛਣਾ। ਰੌਲਾ ਪਾਉਂਦੇ ਆ ਜੀ ਸਿੱਖ ਏਦਾਂ ਹੋ ਗਏ, ਉਦਾਂ ਹੋ ਗਏ।
ਭਾਈ ਯਾਰ ਮੇਰਾ ਬੱਸ ਨਹੀਂ ਚੱਲਦਾ ਪਿਆ। ਇੱਕੋ ਹੀ ਮੇਰੇ ਕੋਲ ਆਹੀ ਤਰੀਕਾ ਆ ਲੋਕਾਂ ਤੱਕ ਗੱਲ ਪਹੁੰਚਾਉਣ ਦਾ। ਸੋਚ ਕੇ ਦੇਖਿਓ, ਜੋ ਆ ਸੰਸਥਾ ਮੈਨੂੰ ਪੈਸੇ ਦਿੰਦੇ, ਜੋ ਬਾਹਰ ਪੈਸੇ ਦਿੰਦੀਆਂ ਪਈ, ਬਾਹਰੋਂ ਕੌਣ ਆਇਆ ਸਾਲਾ? ਇੱਕ ਤਾਂ ਬੰਦਾ ਆ ਜਾਂਦਾ, ਇੱਕ ਤਾਂ ਬੰਦਾ ਆ ਜਾਂਦਾ, ਮੇਰਾ ਬੀਪੀ ਵਧੀ ਜਾਂਦਾ ਆ। ਇੱਕ ਬੰਦਾ ਆਇਆ, ਇੱਕ ਬੰਦਾ ਜਿਹਨੂੰ ਕਹਿੰਦੇ ਹੁੰਦੇ, ਇੱਕ ਬੰਦਾ ਆਇਆ, ਕੋਈ ਹਿਮਾਚਲ ਤੋਂ ਆਇਆ, ਕੋਈ ਆਇਆ ਦਿੱਲੀੋਂ, ਅਰਬੀ ਦਾ ਛੱਡੋ, ਚਿੱਟੀ ਚਮੜੀ ਵਾਲੇ ਛੱਡੋ, ਕੋਈ ਇੰਡੀਆ ਤੋਂ ਨਹੀਂ ਆਇਆ ਸਾਡੀ ਹੈਲਪ ਕਰਨ। ਕੇਰਲਾ 'ਚ ਪਾਣੀ ਆਉਂਦਾ, ਤੁਸੀਂ ਉੱਥੇ ਮੂੰਹ ਚੱਕ ਕੇ, ਹਿਮਾਚਲ ਉੱਥੇ ਮੂੰਹ ਚੱਕ ਕੇ। ਪਤਾ ਨਹੀਂ ਸਾਲੀ ਕਦੋਂ ਅਕਲ ਆਉਣੀ ਸਾਡੇ ਲੋਕਾਂ ਨੂੰ ਯਾਰ। ਉਹ ਬਾਹਲੀਆਂ ਗੱਲਾਂ ਨਹੀਂ ਕਰਨੀਆਂ। ਉਹੀ ਲੋਕ ਵੀਡੀਓ ਲਾਈਕ ਜੋ ਚਾਹੁੰਦੇ ਆ ਭਈ ਸਾਡਾ ਪੈਸਾ ਸਾਡੇ ਤੇ ਲੱਗੇ ਪਹਿਲਾਂ, ਬਾਕੀਆਂ ਦਾ ਠੇਕਾ ਆਪਾਂ ਨਹੀਂ ਲਿਆ। ਅਰਬੀਆਂ ਦੇ ਸੱਠ ਦੇਸ਼ ਆਪ ਹੀ ਦੇਖਣਗੇ। ਭੈਣ ਚੋ ਚੰਗਾ ਪਖੰਡ ਫੜਿਆ ਈ ਯਾਰ। ਓਕੇ ਬਾਈ, ਬਾਹਲੀਆਂ ਗੱਲਾਂ ਨਹੀਂ ਕਰਨੀਆਂ। ਵੀਡੀਓ ਸਾਰੇ ਫੋਨਾਂ 'ਚ ਪਹੁੰਚਾ ਦਿਓ ਵੀ ਆਪਣਾ ਪੈਸਾ ਆਪਣੇ ਤੇ ਲੱਗਣਾ ਚਾਹੀਦਾ ਆ, ਬਾਕੀ ਫਿਰ ਦੇਖਾਂਗੇ। ਠੀਕ ਹੈ ਨਾ? ਸਾਰਾ ਪੰਜਾਬ ਰੁੜ੍ਹ ਚੱਲਾ ਆ। ਉਹ ਮੇਰਾ ਮੇਰੇ ਏਰੀਏ 'ਚ ਕਿੰਨਾ ਪਾਣੀ ਆਇਆ ਆ? ਆਇਆ ਸਾਲਾ ਕੋਈ ਦੇਖਣ? ਓਕੇ ਯਾਰ, ਮੈਨੂੰ ਐਵੇਂ ਹੀ ਹੋਰ ਤਰ੍ਹਾਂ ਹੋਈ ਜਾਂਦੀ ਆ, ਐਵੇਂ ਮੈਂ ਕਲ ਪਿਆ ਪਿਆ। ਪਹੁੰਚਾਇਓ ਵੀਡੀਓ ਸਾਰੇ ਪਾਸੇ ਤੇ ਜੈਸ ਜੈਸ ਲਿਖਿਓ, ਜੋ ਸ਼ੇਅਰ ਤੇ ਲਾਈਕ ਤੇ ਕਮੈਂਟ ਉਹੀ ਕਰਿਓ ਜੋ ਚਾਹੁੰਦੇ ਸਾਡੇ ਤੇ ਪਹਿਲਾਂ ਪੈਸਾ ਲੱਗੇ। ਠੀਕ ਹੈ ਨਾ? ਤੇ ਲਾਹਨਤਾਂ ਪਾਓ ਉਹਨਾਂ ਨੂੰ ਜਿਹੜੇ ਬਾਹਰ ਜਾਂਦੇ ਆ ਪੈਸਾ ਸਾਡਾ ਲੈ ਕੇ ਪੰਜਾਬੀਆਂ ਦਾ। ਸਤਿ ਸ੍ਰੀ ਅਕਾਲ, ਦੱਸਿਓ ਤੁਸੀਂ ਵੀ, ਸ਼ੁਕਰੀਆ। ਔਖਾ ਹੀ ਯਾਰ।